ਅੱਜ ਦਾ ਬਲੌਗ ਕਰਦੇ ਆ ਸ਼ੁਰੂ ਮਿੱਤਰੋ। ਆਪਾਂ ਨੇ ਕੱਢਤਾ ਆਪਣਾ ਬਾਜ ਕੇਜ ਤੋਂ ਬਾਹਰ ਤੇ ਆ ਦੇਖੋ, ਆਪਾਂ ਪਿੰਜਰੇ 'ਤੇ ਬਿਠਾਇਆ ਹੋਇਆ। ਆਪਾਂ ਨੇ ਇਹਦੇ ਪੈਰ ਨੂੰ ਕੋਈ ਰੱਸੀ ਕੋਈ ਕੁਛ ਨਹੀਂ ਪਾਇਆ। ਤੇ ਆਜੋ ਪਾਣੀ ਪਾਈਏ ਆਪਣੇ ਬੱਤਖਾਂ ਨੂੰ। ਅੱਜ ਆਪਾਂ ਨੇ ਭਾਂਡੇ ਇਹਨਾਂ ਦੇ ਧੋ ਕੇ ਚੰਗੀ ਤਰ੍ਹਾਂ ਐਨ ਤੇ ਉਹਨਾਂ ਵਿੱਚ ਪਾਤਾ ਪਾਣੀ ਮਿੱਤਰੋ। ਐਂ ਚੰਗੀ ਤਰ੍ਹਾਂ ਧੋ ਸਵਾਰ ਕੇ ਆਪਾਂ ਨੇ ਉਹ ਕਰਿਆ ਸੀ ਇਹਨੂੰ ਸਾਫ਼, ਦੇਖੋ ਹਨਾ। ਤੇ ਅੱਜ ਆਪਾਂ ਨੇ ਆਪਣਾ ਇਹਨਾਂ ਦਾ ਜਗ੍ਹਾ ਵੀ ਸਾਫ਼ ਕਰੀ ਆ, ਉਰੇ ਜਿੱਥੇ ਘੁੰਮਦੇ ਫਿਰਦੇ ਨੇ ਸਾਰੇ, ਉਹ ਸਾਰਾ ਸਾਫ਼ ਕੀਤਾ ਹੈ। ਤੇ ਅੱਜ ਆਪਾਂ ਨੇ ਇਹਨਾਂ ਦਾ ਖੁੱਡਾ ਵੀ ਸਾਫ਼ ਕਰਨਾ, ਬਾਹਲੀਆਂ ਹੀ ਬਿੱਠਾਂ ਹੋਈਆਂ ਪਈਆਂ ਅੰਦਰ। ਤੇ ਉਹ ਆਪਣੀ ਬੱਤਖ ਨੇ ਆਂਡਾ ਦਿੱਤਾ ਹੋਇਆ ਏ। ਤੇ ਚੱਲੋ ਮਿੱਤਰੋ, ਆਪਾਂ ਅੱਜ ਕਰਦੇ ਹਾਂ ਆਪਣਾ ਕੇਜ ਸਾਫ਼।
ਬਹੁਤ ਗੰਦਾ ਹੈ। ਖੁੱਡਾ ਕਰਤਾ ਆਪਾਂ ਨੇ ਮਿੱਤਰੋ ਅੱਜ ਸਾਫ਼। ਤੇ ਜਿਹੜੀ ਆਹ ਚੀਜ਼ ਹੈ ਨਾ ਸਾਈਡ ਪਰ ਆ ਤੁਹਾਨੂੰ ਦੇਖਣ ਡਿਆ ਹਨਾ, ਇਹ ਕੋਈ ਆਪਾਂ ਨੇ ਵਧੀਆ ਚੀਜ਼ ਬਣਾਇਆ ਹੋਇਆ ਸਿਸਟਮ। ਤੁਹਾਨੂੰ ਟਾਈਮ ਆਣੇ ਪਰ ਦੱਸਾਂਗੇ ਵੀ ਕਿਆ ਚੀਜ਼ ਹੈ ਇਹ। ਤੁਹਾਨੂੰ ਵੈਸੇ ਹੁਣ ਐਂ ਲੱਗਦਾ ਵੀ ਵੈਸੇ ਹੀ ਆ, ਇਦਾਂ ਹੀ ਸਿੱਟਿਆ ਹੋਇਆ ਨਾ, ਟਾਈਮ ਆਣੇ ਪਰ ਦਿਖਾਵਾਂਗੇ ਕਿਆ ਹੈ। ਤੇ ਸਫਾਈ ਕਰਦੇ ਹੋਏ ਆਪਾਂ ਨੂੰ ਮਿਲਿਆ ਆਪਣੀ ਬੱਤਖ ਦਾ ਆਂਡਾ। ਤੇ ਜਿਹੜਾ ਆਹ ਛੋਟਾ ਕੇਜ ਆ, ਇਹਨੂੰ ਆਪਾਂ ਓਪਨ ਹੀ ਰੱਖੇ ਕਰਨਾ ਹੁਣ, ਇਦਾਂ ਖੁੱਲ੍ਹਾ ਹੀ ਛੱਡ ਰੱਖੇ ਕਰਨਾ। ਬੱਤਖਾਂ ਵਿੱਚ ਬੈਠੀਆਂ ਰਹਿੰਦੀਆਂ ਤੇ ਆਂਡੇ ਬੱਤਖ ਇੱਧਰ ਦਿੰਦੀ ਆ। ਤੇ ਆਪਣੀਆਂ ਬੱਚਿਆਂ ਵਾਲੀ ਮੁਰਗੀ ਬੈਠੀ ਆ। ਤੇ ਅਗਲੇ ਬਲੋਗ 'ਚ ਆਪਾਂ ਤੁਹਾਨੂੰ ਦੱਸਾਂਗੇ ਵੀ ਇਹਨਾਂ ਨੂੰ ਗਰਮੀ ਤੋਂ ਕਿੱਦਾਂ ਬਚਾਉਣਾ। ਹਾਂਜੀ, ਧੰਨਵਾਦ ਮਿੱਤਰੋ।